ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਾਣ ਬੁੱਝ ਕੇ ਕਮਲਿਆਂ ਵਾਲਾ ਰੂਪ ਧਾਰਨ ਕੀਤਾ ਤੇ ਹੱਥ ਵਿੱਚ ਸੋਟਾ ਫੜ ਕੇ ਕੁੱਤਿਆਂ ਦੇ ਪਿੱਛੇ ਪਿੱਛੇ ਭੱਜਣ ਲੱਗੇ। ਗੁਰੂ ਜੀ ਕੁੱਤਿਆਂ ਵੱਲ ਕਦੇ ਸੋਟੇ ਮਾਰਨ ਤੇ ਕਦੇ ਪੱਥਰ ਮਾਰਨ। ਤਾਂ ਗੁਰੂ ਜੀ ਨੂੰ ਇਸ ਤਰ੍ਹਾਂ ਕਰਦਿਆਂ ਵੇਖ ਕੇ ਕਈ ਸਾਰੇ ਲੋਕ ਹੱਸਣ ਲੱਗ ਪਏ ਤੇ ਕਈ ਜਾਣੇ ਆਖਣ ਲੱਗੇ ਕਿ ਵੇਖੋ, ਬਾਬਾ ਮਸਤਾਨਾ ਹੋ ਗਿਆ ਹੈ, ਬਾਬਾ ਭੂਤਨਾ ਹੋ ਗਿਆ ਹੈ। ਤਾਂ ਗੁਰੂ ਜੀ ਨੂੰ ਇਹ ਸਭ ਕਰਦਿਆਂ ਵੇਖ ਕੇ ਬੜੀ ਸਾਰੀ ਭੀੜ ਗੁਰੂ ਜੀ ਦੇ ਪਿੱਛੇ ਪਿੱਛੇ ਚੱਲ ਪਈ। ਤਾਂ ਥੋੜੀ ਦੂਰ ਜਾ ਕੇ ਗੁਰੂ ਜੀ ਨੇ ਆਪਣੇ ਝੋਲੇ ਵਿੱਚੋਂ ਚਾਂਦੀ ਦੀਆਂ ਮੋਹਰਾਂ ਪੈਦਾ ਕੀਤੀਆਂ ਤੇ ਉਹਨਾਂ ਮੋਹਰਾਂ ਨੂੰ ਆਪਣੇ ਪਿੱਛੇ ਵੱਲ ਸੁੱਟਿਆ। ਚਾਂਦੀ ਦੀਆਂ ਮੋਹਰਾਂ ਨੂੰ ਵੇਖ ਕੇ ਲੋਕਾਂ ਵਿੱਚ ਭਗਦੜ ਮਚ ਗਈ ਤੇ ਲੋਕਾਂ ਨੇ ਚਾਂਦੀ ਦੀਆਂ ਮੋਹਰਾਂ ਨੂੰ ਕਾਬੂ ਕਰ ਲਿਆ। ਜਿਨ੍ਹਾਂ ਜਿਨ੍ਹਾਂ ਦੇ ਹੱਥ ਚਾਂਦੀ ਦੀਆਂ ਮੋਹਰਾਂ ਆ ਗਈਆਂ, ਉਹ ਆਪਣੇ ਘਰ ਚਲੇ ਗਏ ਤੇ ਇਸ ਤਰ੍ਹਾਂ ਕਰਕੇ ਅੱਧੀ ਭੀੜ ਆਪਣੇ ਘਰ ਚਲੀ ਗਈ ਤੇ ਅੱਧੀ ਭੀੜ ਰਹਿ ਗਈ। ਤੇ ਹੁਣ ਉਹ ਜਿਹੜੀ ਅੱਧੀ ਭੀੜ ਬਚੀ ਹੋਈ ਸੀ, ਉਹ ਗੁਰੂ ਜੀ ਦੇ ਪਿੱਛੇ ਪਿੱਛੇ ਚੱਲਦੀ ਗਈ। ਤਾਂ ਥੋੜੀ ਹੋਰ ਅੱਗੇ ਜਾ ਕੇ ਗੁਰੂ ਜੀ ਨੇ ਆਪਣੇ ਝੋਲੇ ਵਿੱਚੋਂ ਸੋਨੇ ਦੀਆਂ ਮੋਹਰਾਂ ਪੈਦਾ ਕੀਤੀਆਂ ਤੇ ਆਪਣੇ ਪਿਛਾਂਹ ਵੱਲ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ। ਬਚੇ ਹੋਏ ਲੋਕਾਂ ਨੇ ਜਦੋਂ ਸੋਨੇ ਦੀਆਂ ਮੋਹਰਾਂ ਵੇਖੀਆਂ ਤਾਂ ਉਹਨਾਂ ਨੇ ਸੋਨੇ ਦੀਆਂ ਮੋਹਰਾਂ ਕਾਬੂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਜਿਨ੍ਹਾਂ ਜਿਨ੍ਹਾਂ ਦੇ ਹੱਥ ਸੋਨੇ ਦੀਆਂ ਮੋਹਰਾਂ ਲੱਗੀਆਂ ਜਾਣ, ਉਹ ਵਾਪਸ ਆਪਣੇ ਘਰ ਵੱਲ ਨੂੰ ਮੁੜਦੇ ਜਾਣ। ਹੌਲੀ ਹੌਲੀ ਭੀੜ ਘਟਦੀ ਗਈ ਤੇ ਅਖੀਰ ਸਾਰੇ ਜਾਣੇ ਸੋਨੇ ਦੀਆਂ ਮੋਹਰਾਂ ਲੈ ਕੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ।
ਜਦੋਂ ਗੁਰੂ ਜੀ ਨੇ ਪਿੱਛੇ ਮੁੜ ਕੇ ਵੇਖਿਆ ਤਾਂ ਸਾਰੇ ਲੋਕ ਉੱਥੋਂ ਜਾ ਚੁੱਕੇ ਸਨ, ਪਰ ਇੱਕ ਆਦਮੀ ਹਾਲੇ ਵੀ ਗੁਰੂ ਜੀ ਦੇ ਪਿੱਛੇ ਖੜਾ ਸੀ, ਜਿਸ ਦਾ ਨਾਮ ਭਾਈ ਲਹਿਣਾ ਸੀ। ਤਾਂ ਗੁਰੂ ਜੀ ਨੇ ਭਾਈ ਲਹਿਣੇ ਨੂੰ ਪੁੱਛਿਆ ਕਿ ਭਾਈ, ਤੈਨੂੰ ਸੋਨੇ ਦੀ ਮੋਹਰ ਨਹੀਂ ਮਿਲੀ ਜਿਹੜਾ ਕਿ ਤੂੰ ਹਾਲੇ ਵੀ ਇੱਥੇ ਖੜਾ ਹੈ? ਤਾਂ ਭਾਈ ਲਹਿਣਾ ਜੀ ਨੇ ਹੱਥ ਜੋੜ ਕੇ ਗੁਰੂ ਜੀ ਨੂੰ ਆਖਿਆ, ਹੇ ਜਗਤ ਕਲਿਆਣ ਗੁਰੂ ਜੀ, ਉਹਨਾਂ ਲੋਕਾਂ ਦੇ ਸਾਰੇ ਘਰ ਆਪੋ ਆਪਣੇ ਸਨ ਤੇ ਉਹ ਆਪਣੇ ਘਰ ਚਲੇ ਗਏ। ਮੈਂ ਤਾਂ ਨਿਥਾਵਾਂ ਹਾਂ, ਮੈਂ ਕਿੱਥੇ ਜਾਵਾਂ? ਮੇਰਾ ਕਰਤਾ ਆਪ ਜੀ ਦੇ ਕਦਮਾਂ ਵਿੱਚ ਹੈ। ਮੈਂ ਸਾਰੀ ਜ਼ਿੰਦਗੀ ਤੁਹਾਡੇ ਸ਼ਰਨ ਵਿੱਚ ਰਹਿਣਾ ਚਾਹੁੰਦਾ ਹਾਂ। ਗੁਰੂ ਜੀ ਨੇ ਭਾਈ ਲਹਿਣਾ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਉਹਨਾਂ ਨੂੰ ਆਪਣੀ ਗਲਵੱਕੜੀ ਵਿੱਚ ਲੈ ਲਿਆ ਤੇ ਆਖਣ ਲੱਗੇ ਕਿ ਭਾਈ, ਅੱਜ ਤੋਂ ਬਾਅਦ ਤੂੰ ਨਿਥਾਵਾਂ ਨਹੀਂ, ਬਲਕਿ ਪੂਰੀ ਦੁਨੀਆ ਦਾ ਘਰ ਤੇਰੀ ਸ਼ਰਨ ਵਿੱਚ ਹੋਵੇਗਾ ਤੇ ਉਹ ਰੱਬੀ ਜੋਤ ਤੇਰੇ ਹਿਰਦੇ ਵਿੱਚ ਟਿਕੇਗੀ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਗੁਰਗੱਦੀ ਦੂਸਰੇ ਗੁਰੂ ਗੁਰੂ ਅੰਗਦ ਦੇਵ ਜੀ ਨੂੰ ਦਿੱਤੀ, ਜਿਨ੍ਹਾਂ ਦਾ ਨਾਮ ਪਹਿਲਾ ਨਾਮ ਭਾਈ ਲਹਿਣਾ ਸੀ। ਸਾਖੀ ਸਰਵਣ ਕਰਵਾਉਂਦਿਆਂ ਹੋਇਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ। ਜੇ ਤੁਸੀਂ ਚਾਹੁੰਦੇ ਹੋ ਹੋਰ ਵੀ ਸਿੱਖ ਇਤਿਹਾਸ ਨਾਲ ਜੁੜੀਆਂ ਸਾਖੀਆਂ ਤੁਹਾਡੇ ਤੱਕ ਪਹੁੰਚਾਈਆਂ ਜਾਣ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਸ਼ੇਅਰ ਕਰਨਾ ਨਾ ਭੁੱਲਣਾ। ਵੱਧ ਤੋਂ ਵੱਧ ਅੱਗੇ ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਾਈਆਂ ਨੂੰ ਵੀਡੀਓ ਸ਼ੇਅਰ ਕਰਨਾ, ਤਾਂ ਜੋ ਗੁਰਮਤਿ ਦੀ ਸਿੱਖੀ ਦੀ ਫੁਲਵਾੜੀ ਵਿੱਚੋਂ ਇਹ ਸਾਖੀਆਂ ਜੋ ਤੁਹਾਡੇ ਵਾਸਤੇ ਬਣਾਈਆਂ ਗਈਆਂ ਹਨ, ਤਾਂ ਜੋ ਗੁਰਮਤਿ ਦਾ ਪ੍ਰਸਾਰ ਹੋ ਸਕੇ। ਗੁਰਮਤਿ ਦੀ ਸੋਝੀ ਗੁਰੂ ਸਾਹਿਬ ਦੇ ਇਤਿਹਾਸ ਸਾਖੀਆਂ ਰਾਹੀਂ ਸਾਨੂੰ ਮਿਲਦੀ ਹੈ। ਕਿਰਪਾ ਕਰਕੇ ਇਹ ਉਪਰਾਲਾ ਆਪ ਜੀ ਦੇ ਸਹਿਯੋਗ ਨਾਲ ਹੀ ਹੁੰਦਾ ਹੈ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ, ਕਮੈਂਟਾਂ ਰਾਹੀਂ ਆਪਣੇ ਸੁਝਾਅ ਦੇਣ ਦੀ ਕਿਰਪਾਲਤਾ ਕਰਨੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।